ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਵੀਡੀਓ ਲੈ ਕੇ ਆਏ ਹਾਂ, ਇਹ ਹੈਗੀ ਜੀ Punjab Police Constable ਦੋ ਹਜ਼ਾਰ ਚੌਵੀ, ਜਿਸ ਦੀ ਅੱਜ ਗੱਲ ਕਰਾਂਗੇ ਡਾਕੂਮੈਂਟ ਵੈਰੀਫਿਕੇਸ਼ਨ ਤੇ ਜ਼ਰੂਰੀ ਜਿਹੜੀਆਂ ਹਦਾਇਤਾਂ ਕੀ ਆ। ਇਹ ਫਾਰਮ ਜਿਹੜੇ ਆਪਣੀ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਰੱਖੋ ਤਿਆਰ, ਲਿਸਟਾਂ ਜਿਹੜੀਆਂ ਤੁਹਾਨੂੰ ਪਤਾ ਆਊਟ ਹੋ ਚੁੱਕੀਆਂ ਆ। ਠੀਕ ਹੈ ਜੀ, ਸੋ ਸਾਰੀ ਵੀਡੀਓ ਜਿਹੜੀ ਆ ਇਸ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਸੋ ਸਾਰੇ ਕੈਂਡੀਡੇਟ ਜਿਨ੍ਹਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਆ, ਉਹ ਇਸ ਵੀਡੀਓ ਨੂੰ ਜਿਹੜਾ ਜ਼ਰੂਰ ਦੇਖਣ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਜ਼ਰੂਰ ਕਰਨਾ ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ। ਉਸ ਦਾ ਜਿਹੜਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਿਹੜਾ ਉਹ ਦਿੱਤਾ ਹੋਇਆ ਹੈ। ਸੋ ਪਹਿਲਾਂ ਤਾਂ ਗੱਲ ਕਰੀਏ ਜਿਹੜੀ ਲਿਸਟ ਆਊਟ ਹੋਈ ਆ। ਠੀਕ ਹੈ ਜੀ, ਜਿਹੜੀ ਲਿਸਟ ਆਈ ਆ ਉਹ ਆਈ ਆ ਜੀ ਟੋਟਲ ਕਿੰਨੇ ਕੈਂਡੀਡੇਟਾਂ ਦੀ ਆਈ ਆ। ਲਿਸਟ ਦੇ ਵਿੱਚ ਕੈਂਡੀਡੇਟ ਬੁਲਾਏ ਗਏ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਇੱਕੀ ਸੌ ਸੈਂਤੀ ਕੈਂਡੀਡੇਟ ਜਿਹੜੇ ਆ ਉਹ ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ ਜਿਹੜੇ ਆ ਉਹ ਬੁਲਾਏ ਗਏ ਆ। ਠੀਕ ਹੈ ਜੀ, ਤੇ ਦੇਖੋ ਹੁਣ ਜਿਹੜੇ ਆਪਣੇ ਤੋਂ ਪੋਸਟਾਂ ਬਚਦੀਆਂ ਆ ਉਹ ਹੈਗੀਆਂ ਜੀ ਸਤਾਰਾਂ ਸੌ ਛਿਆਲੀ ਜਿਹੜੀਆਂ ਟੋਟਲ ਕੁੜੀਆਂ ਮੁੰਡਿਆਂ ਦੀਆਂ ਪੋਸਟਾਂ ਆ ਸਿਰਫ ਕਾਂਸਟੇਬਲ ਦੀਆਂ, ਤੇ ਇੱਕੀ ਸੌ ਸੈਂਤੀ ਕੈਂਡੀਡੇਟਾਂ ਨੂੰ ਜਿਹੜਾ ਇਹਨਾਂ ਨੇ ਡਾਕੂਮੈਂਟ ਵੈਰੀਫਿਕੇਸ਼ਨ ਦੇ ਬੁਲਾਇਆ ਗਿਆ ਹੈ। ਤੇ ਕਿੰਨੇ ਆ ਸਤਾਰਾਂ ਸੌ ਛਿਆਲੀ ਤੋਂ ਉੱਤੇ? ਤਿੰਨ ਸੌ ਇਕਾਨਵੇਂ ਕੈਂਡੀਡੇਟ ਜਿਹੜੇ ਵੱਧ ਬੁਲਾਏ ਗਏ ਆ। ਬਹੁਤ ਸਾਰੇ ਬੱਚੇ ਕਹਿ ਰਹੇ ਸਨ ਕਮੈਂਟਾਂ ਦੇ ਵਿੱਚ ਕਿ ਚਾਰ ਸੌ ਕੈਂਡੀਡੇਟਾਂ ਨੂੰ ਵੱਧ ਬੁਲਾਇਆ ਗਿਆ। ਇਹ ਦੇਖ ਲਓ, ਟੋਟਲ ਜਿਹੜੇ ਕੈਂਡੀਡੇਟ ਤਿੰਨ ਸੌ ਇਕਾਨਵੇਂ ਵੱਧ ਜਿਹੜੇ ਬੁਲਾਏ ਗਏ ਆ। ਸੋ ਇਹ ਦੇਖ ਲਓ ਹੁਣ ਤਿੰਨ ਸੌ ਇਕਾਨਵੇਂ ਕਿਹੜੇ ਆ, ਹਨਾ। ਤੇ ਬਾਕੀ ਇਹਨਾਂ ਸਾਰਿਆਂ ਦੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਜਾ ਰਹੀ ਹੈ। ਸੋ ਕਾਫੀ ਬੱਚਿਆਂ ਦੇ ਮੈਸੇਜ ਸਨ ਕਿ ਇਸ ਦੇ ਜਿਹੜੇ ਐਡਮਿਟ ਕਾਰਡ ਆਊਟ ਹੋਣਗੇ, ਇਸ ਦੀ ਜਿਹੜੀ ਜਾਣਕਾਰੀ ਉਹ ਤੁਹਾਨੂੰ ਮੇਲ ਦੇ ਵਿੱਚ ਪਤਾ ਲੱਗ ਜਾਊਗਾ। ਬਾਕੀ ਜੇ ਸਾਈਟ ਤੇ ਐਡਮਿਟ ਕਾਰਡ ਪਾਉਂਦੇ ਆ ਤਾਂ ਠੀਕ ਆ, ਨਹੀਂ ਤਾਂ ਤੁਹਾਡੇ ਜਿਹੜੇ ਆ ਜਿਵੇਂ ਐਸਐਸਸੀ ਦੇ ਵਿੱਚ ਜਿਹੜਾ ਆ, ਐਸਐਸਸੀ ਦੇ ਪੈਟਰਨ ਵਾਂਗ ਐਸਐਸਸੀ ਦੇ ਵਿੱਚ ਜਿਹੜਾ ਆ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ ਹੁੰਦੀ ਆ, ਮੈਡੀਕਲ ਹੁੰਦਾ, ਉਸ ਦੇ ਵਿੱਚ ਉਸ ਦਾ ਜਿਹੜਾ ਫਿਜ਼ੀਕਲ ਦਾ ਐਡਮਿਟ ਕਾਰਡ ਜਿਹੜਾ ਦੇਖਿਆ ਜਾਂਦਾ ਹੈ। ਸੋ ਪੰਜਾਬ ਪੁਲਿਸ ਦੇ ਵਿੱਚ ਦੇਖੋ ਐਡਮਿਟ ਕਾਰਡ ਤੁਹਾਡਾ ਫਿਜ਼ੀਕਲ ਵਾਲਾ ਦੇਖਦੇ ਆ ਜਾਂ ਇਸ ਦਾ ਅਲੱਗ ਤੋਂ ਜਿਹੜਾ ਐਡਮਿਟ ਕਾਰਡ ਉਹ ਆਊਟ ਕਰਦੇ ਆ। ਠੀਕ ਹੈ ਜੀ, ਤੇ ਜਿਹੜੇ ਤੁਹਾਨੂੰ ਹੁਣ ਵੈਰੀਫਿਕੇਸ਼ਨ ਦੇ ਵਿੱਚ ਕਿਹੜੀਆਂ-ਕਿਹੜੀਆਂ ਜ਼ਰੂਰੀ ਹਦਾਇਤਾਂ ਚਾਹੀਦੀਆਂ, ਕਿਹੜੇ-ਕਿਹੜੇ ਤੁਹਾਨੂੰ ਫਾਰਮ ਚਾਹੀਦੇ ਆ, ਉਹ ਤੁਹਾਨੂੰ ਮੈਂ ਇੱਕ ਵਾਰੀ ਦੱਸ ਦਿੰਦਾ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਕਈ ਵਾਰੀ ਦੱਸਿਆ ਆ। ਉਸ ਤੋਂ ਬਾਅਦ ਜਿਹੜੀ ਮੈਂ ਵੀਡੀਓ ਪਾਵਾਂਗਾ ਉਹ ਪਾਵਾਂਗਾ ਤੁਹਾਡੇ ਮੈਡੀਕਲ ਤੇ, ਕਿ ਮੈਡੀਕਲ ਦੇ ਵਿੱਚ ਪੂਰੀ ਡਿਟੇਲ 'ਚ ਦੱਸਾਂਗਾ ਕੀ ਕੀ ਜਿਹੜਾ ਹੋਣ ਵਾਲਾ ਆ। ਸੋ ਪਹਿਲੇ ਨੰਬਰ ਤੇ ਤੁਹਾਡੇ ਕੋਲ ਜਿਹੜਾ ਆ ਉਹ ਤੁਹਾਡੇ ਕੋਲ ਆਪਣਾ ਜਿਹੜਾ ਆ ਉਹ ਆਧਾਰ ਕਾਰਡ ਹੋਣਾ ਚਾਹੀਦਾ ਆ। ਠੀਕ ਹੈ ਜੀ, ਆਧਾਰ ਕਾਰਡ ਤੁਹਾਡੇ ਤੋਂ ਹੋਣਾ ਚਾਹੀਦਾ ਆ ਆਪਣਾ। ਓਰੀਜਨਲ ਹੋਣ ਜਿੰਨੇ ਫਾਰਮ ਤੁਹਾਨੂੰ ਮੈਂ ਦੱਸਣਾ, ਓਰੀਜਨਲ ਨਾਲ ਖੜਨੇ ਆ ਤੇ ਉਹਨਾਂ ਦੀਆਂ ਤਿੰਨ ਤੋਂ ਚਾਰ ਚਾਰ ਜਿਹੜੀਆਂ ਕਾਪੀਆਂ ਕਰਵਾ ਲਿਓ। ਦੂਜੇ ਨੰਬਰ ਤੇ ਦਸਵੀਂ ਦਾ ਸਰਟੀਫਿਕੇਟ ਓਰੀਜਨਲ, ਨਾਲ ਪਲੱਸ ਟੂ ਦਾ ਸਰਟੀਫਿਕੇਟ ਓਰੀਜਨਲ। ਠੀਕ ਹੈ ਜੀ, ਤੇ ਤੀਜੇ ਨੰਬਰ ਤੇ ਪੰਜਾਬ ਰੈਜ਼ੀਡੈਂਸ ਦਾ, ਠੀਕ ਹੈ ਜੀ, ਪੰਜਾਬ ਰੈਜ਼ੀਡੈਂਸ ਦਾ ਤੁਹਾਡੇ ਕੋਲ ਸਰਟੀਫਿਕੇਟ ਜਿਹੜਾ ਹੋਣਾ ਚਾਹੀਦਾ ਆ। ਅਤੇ ਚੌਥੇ ਨੰਬਰ 'ਤੇ ਐਸ ਸੀ ਬੀ ਸੀਆਂ ਦੇ ਲਈ ਕਾਸਟ ਸਰਟੀਫਿਕੇਟ, ਠੀਕ ਹੈ ਜੀ, ਮਤਲਬ ਜਾਤੀ ਦਾ ਸਰਟੀਫਿਕੇਟ, ਕਿਹੜੀ ਜਾਤੀ ਨਾਲ ਤੁਸੀਂ ਬਿਲੋਂਗ ਕਰਦੇ ਹੋ, ਜਾਤੀ ਦਾ ਸਰਟੀਫਿਕੇਟ, ਜਿਵੇਂ ਐਸ ਸੀ ਹੋ ਗਏ ਹੈ ਨਾ, ਫਿਰ ਬੀ ਸੀ ਹੋ ਗਏ, ਇਹ ਇਹਨਾਂ ਲਈ ਆ। ਅਤੇ ਜਨਰਲ ਕੈਟਾਗਰੀ ਵਾਲਿਆਂ ਨੂੰ ਤਾਂ ਪਤਾ ਹੈ। ਅਤੇ ਨਾਲ ਤੁਹਾਡੀਆਂ ਜਿਹੜੀਆਂ ਸੱਤ ਤੋਂ ਅੱਠ ਜਿਹੜੀਆਂ ਆ ਉਹ ਫੋਟੋ ਚਾਹੀਦੀਆਂ ਹਨ। ਫੋਟੋ ਦੇ ਪਿੱਛੇ ਇਹ ਰੱਖਿਓ ਕਿ ਜਿਹੜਾ ਵਾਈਟ ਪਰਦਾ ਹੋਵੇ, ਠੀਕ ਹੈ ਜੀ। ਅਤੇ ਬਾਕੀ ਜਿਹੜਾ ਆਧਾਰ ਕਾਰਡ ਦੇ ਨਾਲ ਤੁਹਾਡਾ ਪੈਨ ਕਾਰਡ ਵੀ ਲੱਗ ਜੂਗਾ, ਠੀਕ ਹੈ ਜੀ। ਆਧਾਰ ਕਾਰਡ, ਪੈਨ ਕਾਰਡ ਨਾਲ ਡਰਾਈਵਿੰਗ ਲਾਇਸੈਂਸ ਹੈਗਾ ਤਾਂ ਉਹ ਵੀ ਲੈ ਜਾਓ, ਵੋਟਰ I D card ਆ ਤਾਂ ਉਹ ਵੀ ਲੈ ਜਾਓ। ਵੈਸੇ ਆਧਾਰ ਕਾਰਡ ਇਕੱਲਾ ਜਿਹੜਾ ਕੰਮ ਇਹ ਚੱਕ ਜੂਗਾ। ਬਾਕੀ ਜਿਹੜੀ ਐਡਮਿਟ ਕਾਰਡ ਜੇ ਅਲੱਗ ਤੋਂ ਕੱਢਦੇ ਆ ਤਾਂ ਉਹ ਐਡਮਿਟ ਕਾਰਡ ਤੁਸੀਂ ਪ੍ਰਿੰਟ ਕਢਵਾ ਕੇ ਲੈ ਜਿਓ, ਅਤੇ ਜੇਕਰ ਨਹੀਂ ਕੱਢਦੇ ਤਾਂ ਫਿਰ ਤੁਹਾਡਾ ਜਿਹੜਾ ਸ਼ਾਇਦ ਫਿਜ਼ੀਕਲ ਵਾਲਾ ਐਡਮਿਟ ਕਾਰਡ ਜਿਹੜਾ ਲੱਗੇਗਾ, ਠੀਕ ਹੈ ਜੀ। ਇਸ ਦੀ ਤੁਸੀਂ ਜਾਣਕਾਰੀ ਜਿਹੜੀ ਸਾਈਟ 'ਤੇ ਦੇਖ ਲਿਓ ਕੀ ਜਿਹੜਾ ਦਿੱਤਾ ਆ, ਠੀਕ ਹੈ ਜੀ। ਸੋ ਇੰਨੀ ਕੁ ਜਿਹੜੀ ਜਾਣਕਾਰੀ ਤੁਹਾਨੂੰ ਦੱਸਣੀ ਸੀ। ਜਿਹੜੇ ਇਹ ਤੁਸੀਂ ਸਾਰੇ ਫਾਰਮ ਨਾਲ ਓਰੀਜਨਲ ਖੜਨੇ ਆ, ਨਾਲ ਇਹਨਾਂ ਦੀਆਂ ਫੋਟੋ ਕਾਪੀਆਂ ਕਰਵਾ ਲਿਓ, ਠੀਕ ਹੈ ਜੀ। ਇਹ ਨਾ ਹੋਏ ਉੱਥੇ ਜਿਹੜੇ ਫੋਟੋ ਕਾਪੀ ਚੱਕੀ ਫਿਰਿਓ ਆਧਾਰ ਕਾਰਡ ਦੀ ਅਤੇ ਆਧਾਰ ਕਾਰਡ ਤੁਹਾਡੇ ਤੋਂ ਹੋਵੇ ਹੀ ਨਾ, ਫੇਰ ਨਹੀਂ ਭਰਾਵਾ ਹੋਣਾ, ਠੀਕ ਹੈ ਜੀ। ਸੋ ਇਹ ਜਿਹੜੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੇਣੀ ਸੀਗੀ, ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਜਿਹੜਾ ਆ ਇਹ ਤੁਹਾਡੇ ਜਿਹੜੀ ਆ ਹੁਣ ਪ੍ਰੋਸੈਸ ਜਿਹੜਾ ਅੱਗੇ ਹੋਣ ਵਾਲਾ ਆ। ਸਿਰਫ ਤੁਹਾਡੇ ਡਾਕੂਮੈਂਟ ਜਿਹੜੇ ਚੈੱਕ ਹੋਣੇ ਆ, ਉਹਨਾਂ ਨੇ ਆਪਣੀਆਂ ਕਾਪੀਆਂ ਜਿਹੜੀਆਂ ਆ ਉਹ ਆਪਣੇ ਕੋਲ ਰੱਖ ਲੈਣੀਆਂ ਅਤੇ ਡਾਕੂਮੈਂਟ ਤੁਹਾਨੂੰ ਜਿਹੜੇ ਆ ਦੇ ਦੇਣੇ ਆ। ਫਿਰ ਅੱਗੇ ਤੁਹਾਡਾ ਮੈਡੀਕਲ ਰਹਿ ਜਾਵੇਗਾ, ਠੀਕ ਹੈ ਜੀ। ਬਾਕੀ ਅੱਗੇ ਮੈਡੀਕਲ ਤੋਂ ਬਾਅਦ ਜਿਹੜੇ ਭਰਤੀ ਹੋਣਗੇ ਫਿਰ ਉਹ ਓਰੀਜਨਲ ਡਾਕੂਮੈਂਟ ਆਪਣੇ ਕੋਲ ਰੱਖਦੇ ਆ, ਠੀਕ ਹੈ ਜੀ। ਅਤੇ ਬਾਕੀ ਹਰ ਤਰ੍ਹਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਅਪਡੇਟ ਦੇ ਲੈਣ ਦੇ ਲਈ ਚੈਨਲ ਦੇ ਨਾਲ ਜ਼ਰੂਰ ਜਿਹੜੇ ਆ ਬਣੇ ਰਹੋ। ਬਾਕੀ ਚੈਨਲ 'ਤੇ ਜਿਹੜੇ ਨਵੇਂ ਕੈਂਡੀਡੇਟ ਸੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਬਾਕੀ ਅਗਲੀ ਅਪਡੇਟ ਲੈ ਕੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।